ਪੰਜਾਬ ਦੇ ਕਾਮੇਡੀ ਕਿੰਗ jaswinder bhalla ਨੂੰ ਅੱਜ ਅੰਤਿਮ ਵਿਦਾਈ ਦਿੱਤੀ ਜਾਏਗੀ। ਸਭ ਤੋਂ ਪਹਿਲਾਂ ਉਹਨਾਂ ਦਾ ਪਾਰਥਿਵ ਸਰੀਰ ਜੋ ਹੈ ਉਹ ਘਰ ਲਿਆਂਦਾ ਗਿਆ ਮੋਹਾਲੀ ਦੇ ਵਿੱਚ ਤੇ ਹੁਣ ਉਸ ਤੋਂ ਬਾਅਦ ਬਲੌਂਗੀ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਏਗਾ। ਇਸ ਵੇਲੇ ਕਈ ਸਿਤਾਰੇ ਤੇ ਕਈ ਹੋਰ ਲੋਕ ਵੀ ਪਰਿਵਾਰ ਦਾ ਦੁੱਖ ਵੰਡਾਉਣ ਦੇ ਲਈ ਉਹਨਾਂ ਦੇ ਘਰ ਪਹੁੰਚ ਰਹੇ ਨੇ। ਬੀਤੇ ਦਿਨੀ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋ ਗਿਆ ਸੀ। ਜਸਵਿੰਦਰ ਭੱਲਾ ਜੀ ਨੂੰ ਯਾਦ ਕਰਦੇ ਹੋਏ ਕਈ ਕਲਾਕਾਰ ਬੀਤੇ ਦਿਨੀ ਵੀ ਉਹਨਾਂ ਦੇ ਘਰੇ ਪਹੁੰਚੇ ਤੇ ਹਰ ਕੋਈ ਭਾਵੁਕ ਦਿਖਿਆ ਤੇ ਹਰ ਕੋਈ ਇਹ ਕਹਿ ਰਿਹਾ ਸੀ ਕਿ ਇੱਕ ਦੌਰ ਖਤਮ ਹੋ ਗਿਆ ਹੈ ਤੇ ਜਸਵਿੰਦਰ ਭੱਲਾ ਦਾ ਦੌਰ ਮੁੜ ਕੇ ਕਦੇ ਵਾਪਸ ਨਹੀਂ ਆਉਣਾ।
ਬਿਲਕੁਲ ਜੀ, ਮੈਨੂੰ ਲੱਗਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਅਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਅਤੇ ਬਹੁਤ ਮੰਦਭਾਗੀ ਖਬਰ ਹੈ ਜੀ। ਮਿਹਰਬਾਨੀ।
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ। ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ ਸੀ। ਹਾਂ
ਗਿੱਪੀ ਜੀ, ਤੁਸੀਂ ਕੋਚ ਵੀ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ ਜੀ, ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਛ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬ ਇੰਡਸਟਰੀ 'ਚ ਮਿਹਿਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ।
ਜੀ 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 ਬਿਲਕੁਲ ਬਿਲਕੁਲ ਜੀ
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ ਇੰਨੀ ਜਰਨੀ ਲੰਬੇ ਚਾਲੀ
ਬਿਲਕੁਲ ਜੀ। ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ।
ਜੀ
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ ਫੋਰ ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ ਜੀ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ 'ਤੇ ਹੀ ਸੀਗੇ ਜੀ। ਹਾਂ
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ ਹੁਣ ਜੋ
ਹਾਂਜੀ, ਉਦੋਂ ਤਾਂ ਬਿਲਕੁਲ ਠੀਕ ਸੀ। Thank you, thank you.
ਤਸਵੀਰਾਂ ਦੇਖ ਸਕਦੇ ਹਾਂ ਇਸ ਵਕਤ
ਬਿਲਕੁਲ ਜੀ, ਮੈਨੂੰ ਲੱਗਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਅਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਅਤੇ।
ਕਿਉਂਕਿ ਬਹੁਤ ਟਾਈਮ ਪਹਿਲਾਂ ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ ਵਨ ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ ਵੀਹ ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ।
ਕਮਲ
ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ, ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ ਹਾਂ ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ, ਮੈਂ ਉਹਨਾਂ ਨੂੰ ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਹੈ ਸਾਨੂੰ ਛੱਡ ਕੇ ਚੱਲੇ।
ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਮੈਂ ਹਸਪੀਟਲ ਦੇ ਵਿੱਚ ਹੀ ਆ- ਜਾ ਕੇ ਆਇਆ ਸੀ।
ਕਰਮਜੀਤ ਇਦਾਂ ਦੇ ਹੀ ਹੁੰਦੇ ਨੇ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ। ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਅ, ਕੋਈ ਅ, ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਾਸਿਆ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਸਭ ਨੂੰ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਅ, ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਅ, ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ ਹੈ। ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਉਹਨਾਂ ਨੂੰ।
ਉਹ
ਕਰਮਜੀਤ ਜੀ, ਉਹਨਾਂ ਨਾਲ ਦਾ ਕੋਈ ਤਜਰਬਾ ਜੋ ਤੁਹਾਨੂੰ ਇਸ ਸਮੇਂ ਯਾਦ ਆ ਰਿਹਾ?
ਬਹੁਤ ਮੈਂ ਬਸ ਇਹੀ ਹੈ ਜੀ ਕਿ ਅ, ਉਹੋ ਜਿਹੇ ਬੰਦੇ ਤੋਂ ਸਿੱਖਣ ਦਾ ਬ- ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੁਸੀਂ ਸਿੱਖਿਆ। ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਹੈ ਬਾਨਵੇਂ ਤਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ, ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀ।
ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ, ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਨੇ। ਇੱਦਾਂ ਹੀ ਜਿੱਦਾਂ ਕੋਈ ਨਾਲੋਂ ਕੋਈ ਅੰਗ ਲਾਹ ਕੇ ਲੈ ਜਾਂਦਾ ਤੁਹਾਡਾ, ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ। ਪੰਜਾਬੀ ਇੰਡਸਟਰੀ ਦਾ ਲਾਸ ਤਾਂ ਇੱਕ ਪਾਸੇ, ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ। ਇਹੋ ਜਿਹਾ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ ਫਿਰ ਤਿਆਰ ਹੁੰਦਾ, ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ, ਪੰਜਾਬੀਅਤ ਨੂੰ, ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ ਤੇ ਲੈ ਕੇ ਆਉਣ ਵਾਲਾ ਉਹ ਫਨਕਾਰ, ਜਿਹਨੇ ਆਪਣਾ ਵਜੂਦ ਮਾਰ ਕੇ, ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟ੍ਰੈਜਡੀ ਇਹ ਹੁੰਦੀ ਹੈ ਕਿ ਹੋਰ ਖੇਤਰਾਂ 'ਚ ਛੋਟਾ ਬੰਦਾ ਵੀ ਆਪਣੇ ਆਪ ਨੂੰ ਵੱਡਾ ਦੱਸਦਾ ਹੈ, ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ। ਡਾਕਟਰ jaswinder bhalla ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਉਹ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀ ਵੀ 'ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਅਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ,
ਕਿਹੜੇ ਸੰਨ ਦੀ ਗੱਲ?
ਸਨ ਬਹੁਤ ਏਟੀ ਨਾਈਨ ਦੀ ਗੱਲ ਹੋ ਸਕਦੀ ਹੈ, ਉਦੋਂ ਲੁਧਿਆਣੇ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਅਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ, ਪਰ ਆਹ ਜਿਹੜੇ ਸੱਤ ਮਿੰਟ ਅਗਲੇ ਨੇ ਮੈਂ ਪਰਫੋਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬਹਿ ਕੇ ਦੇਖਣਾ, ਮੇਰੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਸੀ। ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ। ਬੇਸ਼ੁਮਾਰ ਫਿਲਮਾਂ ਅਸੀਂ ਕੀਤੀਆਂ ਨੇ ਅਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ। ਮਨ 'ਚ ਇੰਨਾ ਰੋਸ ਹੈ ਉਹਨਾਂ ਦੇ ਨਾਲ। ਅਸੀਂ ਸ਼ੂਟਿੰਗ 'ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ, ਕਿਉਂਕਿ ਡਾਇਬਟਿਕ ਸੀਗੇ। ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਘੁੱਗੀ, ਗਿੱਪੀ, ਪਲ ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਸਾਡੇ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ 'ਤੇ। ਅਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ। ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ। ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤਾਂ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ। ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ, ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਨੇ।
ਲਾਸਟ ਮੁਲਾਕਾਤ ਤੁਹਾਡੀ?
ਲਾਸਟ ਇੱਕ ਫਿਲਮ ਦੇ ਪ੍ਰੀਮੀਅਰ 'ਤੇ ਮਿਲੇ ਸੀ ਅਸੀਂ, ਕਿਉਂਕਿ ਸਿਹਤ ਨਾਯਾਬ ਸੀ ਉਹਨਾਂ ਦੀ ਅਤੇ ਮਤਲਬ ਸਿਹਤਯਾਬ ਨਹੀਂ ਸੀਗੇ ਉਹ, ਅਤੇ ਉਹ ਅਸੀਂ ਇੱਕ ਫਿਲਮ ਦੇ ਪ੍ਰੀਮੀਅਰ 'ਤੇ ਉਹਨਾਂ ਨੂੰ ਮਿਲੇ ਸੀ। ਹਾਲਾਂਕਿ ਕਮਜ਼ੋਰ ਸੀਗੇ। ਸਾਨੂੰ ਇੰਨੀ ਬੜੀ ਖੁਸ਼ੀ ਸੀ ਕਿ ਘਰੋਂ ਨਿਕਲ ਰਹੇ ਨੇ, ਲੋਕਾਂ 'ਚ ਵਿਚਰ ਰਹੇ ਨੇ, ਔਰ ਬੜੀ ਆਸ ਉਮੀਦ ਸੀ ਉਸ ਪਰਮਾਤਮਾ 'ਤੇ ਕਿ ਉਹ ਜਲਦੀ ਇਹਨਾਂ ਨੂੰ ਠੀਕ ਕਰਨਗੇ, ਅਸੀਂ ਫਿਰ ਦੁਬਾਰਾ ਇਕੱਠੇ ਹੋਵਾਂਗੇ। ਔਰ ਅਸਲ ਦੇ ਵਿੱਚ ਗਿੱਪੀ ਹੁਣਾਂ ਨੇ ਫਿਲਮ ਪਿੱਛੇ ਅਨਾਉਂਸ ਕੀਤੀ ਸੀ ਕੈਰੀ ਔਨ ਜੱਟਾ ਫੋਰ, ਉਹਦੇ 'ਚ ਸਾਨੂੰ ਸਾਰਿਆਂ ਨੂੰ ਚਾਅ ਹੀ ਇਹੀ ਸੀ ਕਿ ਹੁਣ ਅਸੀਂ ਭੱਲਾ ਸਾਹਿਬ ਨੂੰ ਦੁਬਾਰਾ ਮੈਂਟਲੀ ਤਗ ਤਗੜੇ ਕਰਕੇ ਔਰ ਉਹਨਾਂ ਦੇ ਹਿਸਾਬ ਨਾਲ ਕਰੈਕਟਰ ਤਿਆਰ ਕਰਕੇ ਉਹਨਾਂ ਨੂੰ ਫਿਲਮ 'ਚ ਲੈ ਕੇ ਆਵਾਂਗੇ। ਉਹ ਵੀ ਉਮੀਦ ਸਾਡੀ ਜਿਹੜੀ ਭੱਲਾ ਸਾਹਿਬ ਦੇ ਨਾਲ ਹੀ ਚਲੀ ਗਈ ਹੈ ਜੀ।